ਸਕਿੰਟਾਂ ਵਿੱਚ।
ਪੰਜਾਬ ਉਹਨਾਂ ਨੂੰ ਜਿਹੜਾ ਹੈਗਾ ਰੜਕਦਾ। ਔਰ ਅਸੀਂ ਅੱਜ ਵੀ ਇਹ ਮੰਨਦੇ ਹਾਂ ਕਿ ਮੋਦੀ ਸਰਕਾਰ ਨੂੰ ਇਕੱਠੇ ਹੋ ਕੇ ਟੱਕਰ ਦਿੱਤੀ ਜਾ ਸਕਦੀ ਹੈ, ਏਕੇ ਨਾਲ ਹੀ ਟੱਕਰ ਦਿੱਤੀ ਜਾ ਸਕਦੀ ਆ। ਅਸੀਂ ਜੋ ਪੰਜਾਬ ਦੇ ਉੱਪਰ ਮੋਦੀ ਸਰਕਾਰ ਨੇ, ਭਾਜਪਾ ਸਰਕਾਰ ਨੇ ਭਾਜੀ ਪਾਈ, ਅਸੀਂ ਮੋੜਾਂਗੇ। ਠੀਕ ਆ, ਆਗੂਆਂ ਦੇ ਜਿਹੜੇ ਵਖਰੇਵੇਂ ਹੋ ਸਕਦੇ, ਪਰ ਜਿਹੜੇ ਸਾਡੇ ਲੋਕ ਸੀਗੇ, ਸਾਡੇ ਹੀ ਕਿਸਾਨ ਸੀ, ਸਾਡੇ ਵੀਰ ਸੀ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਅਸੀਂ ਬਰਦਾਸ਼ਤ ਜਿਹੜਾ ਨਹੀਂ ਕਰ ਸਕਦੇ। ਪੰਜਾਬ ਉਹਨਾਂ ਨੂੰ ਜਿਹੜਾ ਹੈਗਾ ਰੜਕਦਾ। ਔਰ ਅਸੀਂ ਅੱਜ ਵੀ ਇਹ ਮੰਨਦੇ ਹਾਂ ਕਿ ਮੋਦੀ ਸਰਕਾਰ ਨੂੰ ਇਕੱਠੇ ਹੋ ਕੇ ਟੱਕਰ ਦਿੱਤੀ ਜਾ ਸਕਦੀ ਹੈ, ਏਕੇ ਨਾਲ ਹੀ ਟੱਕਰ ਦਿੱਤੀ ਜਾ ਸਕਦੀ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਦੇਖੋ, ਜਿਹੜਾ ਕੱਲ ਜ਼ਬਰ ਹੋਇਆ ਪੰਜਾਬ ਦੇ ਕਿਸਾਨਾਂ ਤੇ, ਜਿਸ ਤਰ੍ਹਾਂ ਸਾਡੇ ਨੌਜਵਾਨਾਂ ਨੂੰ ਕਤਲ ਕੀਤਾ ਗਿਆ, ਸਾਡੇ ਟਰੈਕਟਰ ਭੰਨੇ ਗਏ, ਪੰਜਾਬ ਦੇ ਵਿੱਚ ਆ ਕੇ ਜਿਸ ਤਰ੍ਹਾਂ ਹਰਿਆਣੇ ਦੀ ਪੁਲਿਸ ਨੇ ਜ਼ਬਰ ਕੀਤਾ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਸੀਂ ਪਹਿਲਾਂ ਤੋਂ ਹੀ ਕੋਸ਼ਿਸ਼ ਕਰ ਰਹੇ ਸੀ ਕਿ ਸਾਰੇ ਇਕੱਠੇ ਹੋ ਕੇ ਜਿਹੜੇ ਲੜੀਏ। ਸੰਯੁਕਤ ਕਿਸਾਨ ਮੋਰਚੇ ਦੀ ਚੰਡੀਗੜ੍ਹ ਮੀਟਿੰਗ ਆ, ਅੱਜ ਸੱਦਾ ਆਊਗਾ। ਅਸੀਂ ਜੋ ਪੰਜਾਬ ਦੇ ਉੱਪਰ ਮੋਦੀ ਸਰਕਾਰ ਨੇ, ਭਾਜਪਾ ਸਰਕਾਰ ਨੇ ਭਾਜੀ ਪਾਈ, ਅਸੀਂ ਮੋੜਾਂਗੇ। ਠੀਕ ਆ, ਆਗੂਆਂ ਦੇ ਜਿਹੜੇ ਵਖਰੇਵੇਂ ਹੋ ਸਕਦੇ, ਪਰ ਜਿਹੜੇ ਸਾਡੇ ਲੋਕ ਸੀਗੇ, ਸਾਡੇ ਹੀ ਕਿਸਾਨ ਸੀ, ਸਾਡੇ ਵੀਰ ਸੀ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਅਸੀਂ ਬਰਦਾਸ਼ਤ ਜਿਹੜਾ ਨਹੀਂ ਕਰ ਸਕਦੇ। ਅਸੀਂ ਜਦੋਂ ਕੇਂਦਰ ਸਰਕਾਰ ਨੇ ਬੀਐਸਐਫ ਨੂੰ ਪੰਜਾਹ ਕਿਲੋਮੀਟਰ ਤੱਕ ਅੰਦਰ ਆਉਣ ਦਾ ਅਧਿਕਾਰ ਲਿਆ, ਅਸੀਂ ਉਦੋਂ ਦਾ ਰੌਲਾ ਪਾ ਰਹੇ ਹਾਂ ਕਿ ਜਿਹੜਾ law and order state subject ਆ, ਜੇ ਉਹ ਪੰਜ ਸੌ ਮੀਟਰ ਅੰਦਰ ਆ ਕੇ, ਜਦ ਕਿ ਹਜੇ ਉਹਨਾਂ ਨੂੰ ਕੋਈ ਅਧਿਕਾਰ ਨਹੀਂਗਾ, ਪੰਜ ਸੌ ਅੰਦਰ ਮੀਟਰ ਅੰਦਰ ਆ ਕੇ ਦੂਜੇ ਸੂਬੇ ਦੀ ਪੁਲਿਸ ਤੇ ਅਰਧ ਸੈਨਿਕ ਬਲ ਸਾਡੇ ਲੋਕਾਂ ਦੇ ਗੋਲੀਆਂ ਮਾਰ ਰਹੇ ਆ, ਸਾਡੇ ਵਹੀਕਲ ਭੰਨ ਰਹੇ ਹੈਗੇ ਆ, ਤਾਂ ਜੇ ਜੇ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਨੂੰ ਅੰਦਰ ਆਉਣ ਦਾ ਅਧਿਕਾਰ ਉਹਨਾਂ ਨੇ ਲੈ ਲਿਆ, ਫਿਰ ਉਹ ਪੰਜਾਬ ਦਾ ਹਸ਼ਰ ਕੀ ਕਰਨਾ? ਪੰਜਾਬ ਕਿਉਂਕਿ ਉਹਨੇ ਕੇਂਦਰ ਸਰਕਾਰ ਨੂੰ ਟੱਕਰ ਦਿੱਤੀ ਆ, ਦਸ ਸਾਲਾਂ ਦੇ ਵਿੱਚ ਇੱਕੋ ਵਾਰੀ ਮੋਦੀ ਸਰਕਾਰ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤਿੰਨ ਖੇਤੀ ਕਾਨੂੰਨਾਂ ਦਾ। ਅੱਜ ਕਾਰਪੋਰੇਟ ਨੂੰ ਇੱਥੋਂ ਦਾ ਜਲ, ਜੰਗਲ, ਜ਼ਮੀਨ ਸਭ ਕੁਝ ਵੇਚਿਆ ਜਾ ਰਿਹਾ। ਪੰਜਾਬ ਉਹਨਾਂ ਨੂੰ ਜਿਹੜਾ ਹੈਗਾ ਰੜਕਦਾ। ਔਰ ਅਸੀਂ ਅੱਜ ਵੀ ਇਹ ਮੰਨਦੇ ਹਾਂ ਕਿ ਮੋਦੀ ਸਰਕਾਰ ਨੂੰ ਇਕੱਠੇ ਹੋ ਕੇ ਟੱਕਰ ਦਿੱਤੀ ਜਾ ਸਕਦੀ ਹੈ, ਏਕੇ ਨਾਲ ਹੀ ਟੱਕਰ ਦਿੱਤੀ ਜਾ ਸਕਦੀ ਆ। ਜੇ ਇਕੱਠੇ ਸੀ ਤੇ ਕੇਂਦਰ ਨੂੰ ਹਰਾਇਆ, ਅਲੱਗ-ਅਲੱਗ ਹੋਵਾਂਗੇ ਤੇ ਪੰਜਾਬ ਦਾ ਜਿਹੜਾ ਹੈਗਾ ਨੁਕਸਾਨ ਹੋਊਗਾ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਹਿਲਾਂ ਵੀ ਸਿਰ ਤੋੜ ਯਤਨ ਕੀਤੇ ਆ ਏਕਤਾ ਦੇ। ਸੰਯੁਕਤ ਕਿਸਾਨ ਮੋਰਚੇ ਸਿਰ ਅੱਜ ਵੀ ਵੱਡੀ ਜ਼ਿੰਮੇਵਾਰੀ ਆ। ਸੰਯੁਕਤ ਕਿਸਾਨ ਮੋਰਚਾ ਆਪਣੀ ਜ਼ਿੰਮੇਵਾਰੀ ਨਿਭਾਊਗਾ ਔਰ ਜਿਸ ਤਰ੍ਹਾਂ ਪੰਜਾਬ ਨੂੰ ਦਬਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕੇਂਦਰ ਸਰਕਾਰ ਨੇ, ਸੰਯੁਕਤ ਕਿਸਾਨ ਮੋਰਚਾ ਇਹਦੇ ਤੇ ਚੁੱਪ ਨਹੀਂ ਬੈਠੂਗਾ। ਇਸ ਚੁਣੌਤੀ ਨੂੰ ਅਸੀਂ ਸਵੀਕਾਰ ਕਰਦੇ ਹਾਂ ਤੇ ਇਹਦਾ ਢੁਕਵਾਂ ਜਵਾਬ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚਾ ਦੇ।
ਕੀ ਦਿੱਲੀ ਵੱਲ ਨੂੰ ਵੀ ਕੂਚ ਕੀਤਾ ਜਾ ਸਕਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ?
ਦਿੱਲੀ ਵੱਲ ਵੀ ਕੂਚ ਕੀਤਾ ਜਾ ਸਕਦਾ। ਠੀਕ ਆ, ਇਹ ਕੋਈ ਇਹ ਤਾਂ ਨਹੀਂ ਕਿ ਮੈਂ ਦਿੱਲੀ ਬੈਨ ਹੀ ਲੱਗਾ ਅੱਗੇ ਦਿੱਲੀ ਜਾ ਹੀ ਨਹੀਂ ਸਕਦੇਗੇ। ਦਿੱਲੀ ਵੀ ਜਾਇਆ ਜਾ ਸਕਦਾ, ਚੰਡੀਗੜ੍ਹ ਵੀ ਜਿਹੜੇ ਖੱਟੜ ਵਰਗੇ ਜਿਹਨੇ ਕੀਤਾ, ਖੱਟੜ ਦਾ ਘਰ ਵੀ ਘੇਰਿਆ ਜਾ ਸਕਦਾ।
ਠੀਕ ਹੈ, ਚੰਡੀਗੜ੍ਹ ਪੰਜਾਬ ਨਾਲੋਂ ਦਿੱਲੀ ਨੂੰ ਕੱਟਿਆ ਵੀ ਜਾ ਸਕਦਾ, ਕੋਈ ਵੀ ਐਕਸ਼ਨ ਹੋ ਸਕਦਾ। ਪਰ ਇਹ ਜਿਹੜੇ ਅੱਜ ਇੱਥੇ ਧਰਨੇ ਸੀ ਡੀਸੀ ਦਫ਼ਤਰਾਂ ਤੱਕ ਜਾਂ ਭਾਜਪਾ ਦੇ ਘਰਾਂ ਦੇ ਅੱਗੇ, ਇਹਨਾਂ ਨਾਲ ਤਾਂ ਅਸੀਂ ਵੋਟਾਂ 'ਚ ਨਜਿੱਠਾਂਗੇ ਵੀ ਤੁਸੀਂ ਪੰਜਾਬ 'ਚ ਵੋਟਾਂ ਕਿਵੇਂ ਮੰਗਣਗੇ, ਉਦੋਂ ਵੇਖਾਂਗੇ ਇਹਨਾਂ ਨਾਲ। ਪਰ ਜਿਹੜਾ ਇਹ ਹੁਣ ਜ਼ਬਰ ਹੋਇਆ, ਇਹਦੇ ਤੇ ਅੱਜ ਸੰਯੁਕਤ ਕਿਸਾਨ ਮੋਰਚੇ ਦਾ ਵੱਡਾ ਐਕਸ਼ਨ ਜਿਹੜਾ ਹੈਗਾ ਉਹ ਹੋ ਐਲਾਨ ਹੋ ਜਾਣਾ।
ਜੇ ਆਪਾਂ ਇਹ ਗੱਲ ਕਰੀਏ ਪੰਜਾਬ ਦੇ ਏਰੀਏ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ, ਹਰਿਆਣਾ ਪੁਲਿਸ ਵੱਲੋਂ ਚਲਾਈ ਗਈ, ਕੀ ਇਹਦੇ ਤੇ ਸਰਕਾਰ ਨੂੰ ਕੋਈ ਐਕਸ਼ਨ ਲੈਣਾ ਨਹੀਂ ਚਾਹੀਦਾ? ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ?
ਇਹਨਾਂ ਨੂੰ ਅਨਿਲ ਵਿਜ ਤੇ, ਜਿਹੜਾ ਹਰਿਆਣੇ ਦਾ ਗ੍ਰਹਿ ਮੰਤਰੀ ਆ, ਜਿਹਦੇ ਅੰਡਰ ਪੁਲਿਸ ਆ, ਹਰਿਆਣੇ ਦਾ ਮੁੱਖ ਮੰਤਰੀ ਤੇ ਅਮਿਤ ਸ਼ਾਹ, ਉਹਦੇ ਤੇ ਤਿੰਨ ਸੌ ਦੋ ਦਾ ਪਰਚਾ ਦੇਣਾ ਚਾਹੀਦਾ। ਜੇ ਭਗਵੰਤ ਮਾਨ ਹੋਰੀ ਪੰਜਾਬ ਦੇ ਨਾਲ ਖੜੇ ਆ ਤਾਂ, ਜੇ ਉਹ ਇਹ ਕਹਿੰਦੇ ਹੈਗੇ ਆ ਤਾਂ, ਜੇ ਇਹ ਉਹਨੂੰ ਤੇਜਿੰਦਰ ਬੱਗੇ ਨੂੰ ਉੱਥੋਂ ਫੜਨ ਜਾਂਦੇ ਹੈਗੇ ਆ ਹਰਿਆਣੇ ਦਿੱਲੀ ਤੋਂ, ਤੇ ਇਹਨਾਂ ਦੀ ਪੁਲਿਸ ਨੂੰ ਹਰਿਆਣੇ ਦੀ ਪੁਲਿਸ ਫੜ ਲੈਂਦੀ, ਪੰਜਾਬ ਪੁਲਿਸ ਨੂੰ ਕਿਉਂ ਫੜ ਲੈਂਦੀ ਆ? ਕਿਉਂਕਿ ਦੂਜੇ ਸੂਬੇ ਦੀ ਪੁਲਿਸ ਆ ਨਹੀਂ ਸਕਦੀ, law and order state subject ਆ। ਜੇ ਉਹਨੇ ਹਰਿਆਣੇ ਦੀ ਪੁਲਿਸ ਹਰਿਆਣੇ ਦੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਫੜ ਲਿਆ, ਠੀਕ ਆ, ਇਹ ਕਾਰਵਾਈ ਕਿਉਂ ਨਹੀਂ ਕਰ ਸਕਦੇ? ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ। ਔਰ ਜਿਹੜਾ ਬੀਐਸਐਫ ਨੂੰ ਪੰਜਾਹ ਕਿਲੋਮੀਟਰ ਤੱਕ ਅੰਦਰ ਆਉਣ ਦਾ ਅਧਿਕਾਰ ਪਿਆ ਬਣਿਆ, ਉਹ ਤੇ ਵੀ ਅਸੈਂਬਲੀ 'ਚ ਰੈਜ਼ੋਲੂਸ਼ਨ ਪਾਉਣਾ ਚਾਹੀਦਾ, ਉਹਦੀ ਵੀ ਮੁਖਾਲਫਤ ਕਰਨੀ ਚਾਹੀਦੀ।
ਡੱਲੇਵਾਲ ਨੂੰ ਗੱਲ ਇਹ ਵਖਰੇਵੇਂ ਵੀ ਕਈ ਲੋਕਾਂ ਨੇ ਤਾਂ ਵਿਰੋਧ ਕੀਤਾ ਵੀ ਡੱਲੇ ਸਾਹਿਬ ਤਾਂ ਬਿਮਾਰ ਹੋ ਕੇ ਚਲੇ ਗਏ, ਯੂਥ ਉਹ ਵੀ ਕਿਤੇ ਨਾ ਕਿਤੇ ਵਿਰੋਧ ਕਰਦਾ ਦਿਖਾਈ ਦਿੱਤਾ ਉੱਥੇ।
ਦੇਖੋ, ਜਦੋਂ ਵੀ ਕੋਈ ਫੌਜ ਦਾ ਜਰਨੈਲ ਬਿਮਾਰ ਹੋਵੇ ਜਾਂ ਕੁਝ ਵੀ ਹੋਵੇ, ਉਹਨੂੰ ਐਲਾਨ ਕਰਕੇ ਨਹੀਂ ਇਲਾਜ ਕਰਾਉਣ ਜਾਣਾ ਚਾਹੀਦਾ, ਤਾਂ ਕਿ ਫੌਜ ਡਿਸਕਰੇਜ ਹੁੰਦੀ ਆ। ਉਹ ਇਹ ਲੋਕਾਂ ਨੂੰ ਲੱਗਣਾ ਚਾਹੀਦਾ ਵੀ ਸਾਡਾ ਜਰਨੈਲ ਜਿਹੜਾ ਵਿੱਚੇ ਹੈਗਾ। ਅਸੀਂ ਪਹਿਲਾਂ ਤੋਂ ਡੱਲੇਵਾਲ ਸਾਹਿਬ ਨਾਲ ਕੋਸ਼ਿਸ਼ ਕਰ ਰਹੇ ਸੀ ਕਿ ਏਕਤਾ ਕਰੀਏ, ਏਕਤਾ ਕਰੀਏ, ਏਕਤਾ ਕਰੀਏ। ਡੱਲੇਵਾਲ ਸਾਹਿਬ ਨੇ ਹੁੰਗਾਰਾ ਨਹੀਂ ਦਿੱਤਾ ਸੰਯੁਕਤ ਕਿਸਾਨ ਮੋਰਚੇ ਨੂੰ, ਠੀਕ ਆ। ਔਰ ਉਹ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਜੇ ਇਕੱਠੇ ਹੋਵਾਂਗੇ ਤੇ ਕੇਂਦਰ ਸਰਕਾਰ ਫਿਰ ਸਾਡੇ ਤੇ ਹਮਲਾ ਨਹੀਂ ਕਰੂਗੀ, ਫਿਰ ਅਸੀਂ ਬਿਹਤਰ ਟਾਕਰੇ ਦੀ ਸਥਿਤੀ 'ਚ ਹੋਵਾਂਗੇ, ਠੀਕ ਹੈ। ਇਸ ਕਰਕੇ ਕਿਸਾਨ ਲੈ ਸ਼ਕਤੀ ਨੂੰ ਖਿੰਡਾਉਣਾ ਨਹੀਂ ਚਾਹੀਦਾਗਾ, ਕਿਸਾਨ ਲਹਿਰ ਨੂੰ ਇਕੱਠੇ ਕਰਨਾ ਚਾਹੀਦਾ, ਠੀਕ ਆ। ਪਰ ਜੋ ਕੱਲ ਹੋਇਆ, ਆਗੂਆਂ ਦੇ ਵਖਰੇਵੇਂ ਹੋ ਸਕਦੇ, ਜਿਹੜੇ ਲੋਕਾਂ ਤੇ ਜ਼ਬਰ ਹੋਇਆ ਉਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।